ਸਾ ਸੰਗਤ ਤੋਂ ਸਵਾਲ ਪਤਾ ਕੀ ਹੈ ਸਾਰਿਆਂ ਨਾਲ ਵਿਚਨ ਨੇ ਜਿਹੜਾ ਜਿੰਨੀ ਜ਼ਿਆਦਾ ਬਾਣੀ ਪੜੇਗਾ ਨਾਮ ਜਪੇਗਾ ਸੇਵਾ ਸਿਮਰਨ ਕਰੇਗਾ ਉਹਨੂੰ ਕੋਈ ਨਾ ਕੋਈ ਸਰੀਰਕ ਝੋਲ ਮਾੜੀ ਮੋਟੀ ਬਿੰਗੀ ਰਹਿਣੀ ਹੈ ਉਹਨੇ ਤੰਦਰੁਸਤ ਨਹੀਂ ਹੋਣਾ ਪੂਰੀ ਤਰ੍ਹਾਂ ਮਾੜਾ ਮੋਟਾ ਦੁੱਖ ਰੋਗ ਉਹਨੂੰ ਰਹਿਣਾ ਹੈ ਜਿਹਨੇ ਨਾਮ ਜਪਣਾ ਹੈ ਇਹ ਕਈਆਂ ਦਾ ਸਵਾਲ ਹੈ ਭਾਈ ਸਾਹਿਬ ਅਸੀਂ ਇੰਨੀ ਬਾਣੀ ਪੜਦੇ ਫਿਰ ਸਾਨੂੰ ਐਂ ਦੁੱਖ ਹੁੰਦੇ ਨੇ ਭਾਈ ਸਾਹਿਬ ਅਸੀਂ ਇੰਨੀ ਸੇਵਾ ਕਰਦੇ ਫਿਰ ਮੈਂ ਠੀਕੇ ਨਹੀਂ ਰਹਿੰਦੀ

ਗੁਰੂ ਨੇ ਤੈਨੂੰ ਉਹ ਦੁੱਖ ਤਾਂ ਨਾਲ ਦਿੱਤੇ ਹਾਂ ਲੋਕਾਂ ਦੀ ਤਰ੍ਹਾਂ ਤੋਂ ਵੱਡੇ ਰੋਕਾਂ ਦਾ ਸ਼ਿਕਾਰ ਨਹੀਂ ਹੋਏਗਾ ਪਰ ਸੱਜਣਾ ਥੋੜਾ ਬੋਟਾ ਦੁੱਖ ਦਰਦ ਤਾਂ ਰਹਿਣਾ ਹੈ ਤੈਨੂੰ ਵਾਹਿਗੁਰੂ ਨਾਲ ਮਿਸਰੇ